जायज कार्रवाई है वो 100 परसेंट होगी ये तो दिमाग से निकाल दो कार्रवाई नहीं होगी जायज जो भी कार्रवाई है उसमें एक परसेंट भी इधर से उधर नहीं होगा हाँ लेकिन ये जो इसमें देखो जो रिपो, रिपोर्ट आनी है मधुबन से और अग्रवाल से हमारी सार से आ चुकी है वो और शायद एक दो दिन में या नेक्स्ट वीक आ जाएगी हमने दस दिन बारह दिन पंद्रह दिन पंद्रह दिन में हम सारा फाइनल कर देंगे ठीक है मान लो ये छह तरीका हाँ तो ठीक अभी 20 तारीख तक देखा है सर तीन दिन हो तीन दिन हो, तीन मिलने हो इसमें इस मैटर को जारी है मारे हमारे हमारी जो आज की बात है वो बताओ ना तीन दिन हो गए रिजल्ट आ जाएगा बल्कि हमने जल्दी इतना रिजल्ट आते नहीं जल्दी आया नहीं देखो टाइम बहुत है ये टाइम है वही बात है रिजल्ट तो वैसे आना हमारे आते है लेकिन देखो तो

बाद तो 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 में चलो अगर तो क्या दिक्कत है और दोस्ती देखो मेरी बात हो अगर ये कह रहे हैं आपने तीन महीने हो गए जी एक महीना चलो जाए कोई बात नहीं दस दिन निकल जाए पंद्रह आपने दिया उसके बाद जो आप मीडिया बंधु भी खड़े हैं अब की बार एस एच ओ थाना यादव भी है भाई कानून की रखेल तो बना रखी है ना यहाँ पे साहब आप भी सुन लेना चाहिए ये तो कुछ नहीं है इससे बड़ा आंदोलन होगा जो इस तरह ये बर्ताव कर रहे हैं हमारी जनता बोली वाली जनता तीन महीने हो गए इनको तड़पा के छोड़ रखे खाने के चक्कर काट रहे हैं आज भी सचो साहब ने आश्वासन दिया है लेकिन आश्वासन से काम नहीं चले तो आप पूरी पक्की रिपोर्ट दे के जाओ भी हमने पांच दिन का टाइम या तीन दिन का टाइम अरेस्टिंग करेंगे अरेस्टिंग नहीं होती है तो फिर ना भी ना हमारे हाथ खड़े हैं फिर से हमारा समाज उतरेगा डॉक्टर जो रिजल्ट आओगे उसके बाद ओपिनियन डॉक्टर जो हमने देगा इसमें क्या हुआ है उसके हिसाब से जो जायज कार्रवाई हो मैं करूंगा कि दो से एक एक है रहा है ये पांच लाख रुपए ले लो परिवार वालों अगर उन्हें दो से तो उनके पैसे पैसे कौन की बातें हैं कौन कर रहा है मेरे अगर मैं दो नहीं आप बढ़ती हो तो तो कैंडे है ना तो इसका दोषी होता ही कैंडे रहा जी सर का डेपोले तो डेपोले कंप्लेंट आई थी ना वो लोग जेडीओ

ਠੀਕ ਹੈ ਜਨਾਬ ਉਹ ਕਹਦੇ ਆ ਕਿ ਵੀ ਅਸੀਂ ਤੁਹਾਡੀ ਗੱਲ ਨਾਲ ਸਹਿਮਤ ਆ ਇਹ ਪਰਿਵਾਰ ਕਹਿੰਦਾ ਹੈ ਵੀ ਜਿਹੜੇ ਬੰਦੇ ਸਾਡੇ ਘਰੋਂ ਉਸ ਨੂੰ ਲੈ ਕੇ ਗਏ ਆ दारू ਪੀਤੀ ਆ दारू ਪੀ ਕੇ ਉਹ ਬੰਦਾ ਮਰ ਗਿਆ ਡੈੱਡ ਬੋਡੀ ਛੱਡ ਕੇ 2 ਮਹੀਨੇ ਤੱਕ ਉਹ ਫਰਾਰ ਰਹੇ ਆ ਉਹ ਫਰਾਰ ਕਿਉਂ ਰਹੇ ਆ ਇਸ ਤਰ੍ਹਾਂ ਦੇ ਤੁਮਨੇ ਬੁਲਾ ਲਏ ਉਹ ਉਸਾਈ ਤਾਂ ਹੁਣ ਬੁਲਾਇਆ ਦੋ ਮਹੀਨੇ ਤੱਕ ਪਿੰਡ ਜਿੱਨੀ ਬੜੇ ਗਏ ਹੋ ਨਹੀਂ ਤੋਂ 2 ਮਹੀਨੇ ਲਾ ਹੁਣ ਹੋਇਆ ਪਿੰਡਾ ਕਹਿੰਦੇ ਜੀ ਅਸੀਂ ਬੁਲਾਇਆ ਮੈਨੂੰ ਬੁਲਾਇਆ ਬਾਅਦ ਕਿੰਨਾ ਮਹੀਨਾ ਹੋਇਆ ਜੀ ਹੁਣ ਆਏ ਆ ਆਪ ਤੋਂ ਦਾ ਨਾ ਨਾ ਆਪ ਤੋਂ ਜਿਹੜਾ ਤੁਸੀਂ ਅੱਜ ਆਡਰ ਰੱਖੇ ਇਕੱਠ ਰੱਖਿਆ ਸੀਗਾ 15-20 ਪਿੰਡਾਂ ਦੇ ਲੋਕ ਆਏ ਆ ਕੀ ਮਸਲਾ ਸੀ ਕਿਉਂ ਇਕੱਠ ਰੱਖਿਆ ਸੀਗਾ ਤੇ ਕੀ ਘਟਨਾ ਹੋਈ ਸੀ ਜਿਹੜੀ ਇਕੱਠ ਰੱਖਣਾ ਪਿਆ ਤੁਹਾਨੂੰ ਇਹ ਸੀਗਾ ਜੀ ਆ ਪਿੰਡ ਜਿਹੜਾ ਖਿਓ ਵਾਲੀ ਆ ਖਿਓ ਵਾਲੀ ਦੇ ਵਿੱਚ ਇੱਕ ਮਜ਼ਦੂਰ ਪਰਿਵਾਰ ਦਾ ਨੌਜਵਾਨ ਬੱਚਾ ਜਿਹਨੂੰ ਉਹਦੇ ਨਾਲ ਦੇ ਸਾਥੀ ਘਰੋਂ ਬੁਲਾ ਕੇ ਲੈ ਗਏ दारू पिंदे रहे और ਉਸ ਤੋਂ ਬਾਅਦ ਉਸ ਨੂੰ ਜਦੋਂ ਤੜਕੇ ਸੰਭਾਲਿਆ ਤਾਂ ਉਹਦੀ ਡੈੱਡ ਬਾਡੀ ਕੋਈ ਇੱਕ ਮੈਜਨਰ ਦੇ ਕਿਨਾਰੇ ਦੇ ਕੋਈ ਡੈੱਡ ਬਾਡੀ ਮਿਲੀ ਜਦੋਂ ਉਹਨਾਂ ਦੇ ਜਿਹੜੇ ਨਾਲ ਲੈ ਕੇ ਗਏ ਆ ਤੇ ਉਹਨਾਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਘਰੇ ਜਾ ਕੇ ਪਤਾ ਕੀਤਾ ਉਹ ਕਹਿੰਦੇ ਜੀ ਉਹ ਤਾਂ ਘਰੇ ਨਹੀਂ ਆਏ ਜਿੱਦਾਂ ਫੋਨ ਕੀਤਾ ਤਾਂ ਉਹਨਾਂ ਦੇ ਫੋਨ ਸਚੋਫ ਆਏ ਔਰ 2 ਮਹੀਨੇ ਤੱਕ ਉਹ ਬੰਦੇ ਫਰਾਰ ਰਹੇਗੇ ਪਿੰਡ ਚੋਂ ਪਿੰਡ ਚੋਂ ਫਰਾਰ ਰਹੇ 2 ਮਹੀਨੇ ਤਾਈਂ ਉਹਨਾਂ ਦਾ ਫੋਨ ਵੀ ਸਚੋਫ ਰਹਾ ਔਰ ਉਸ ਦੇ ਨਾਲ ਜਦੋਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਆਪ ਦਾ ਲਿਖਤ ਪੜਤ ਕੀਤੀ ਤਾਂ ਪੁਲਿਸ ਨੇ ਜਦੋਂ ਸਹੀ ਕਾਰਵਾਈ ਨਹੀਂ ਕੀਤੀ ਤਾਂ ਇਸ ਤਰ੍ਹਾਂ ਦੇ ਨਾਲ ਇਹਨਾਂ ਨੇ ਅੱਜ ਫਿਰ 3 ਮਹੀਨਿਆਂ ਤੋਂ ਬਾਅਦ ਇਹ ਜਨਤਾ ਹਿਧਾਰ ਮੋਰਚਾ ਦੇ ਅੱਗੇ ਆਪਣੀ ਸਮੱਸਿਆ ਰੱਖੀ ਅੱਜ ਅਸੀਂ ਜਨਤਾ ਹਿਧਾਰ ਮੋਰਚਾ ਦੇ ਪਿੰਡਾਂ ਪਿੰਡਾਂ ਚੋਂ ਲਗਭਗ 20 ਪਿੰਡਾਂ ਦੇ ਸਾਡੇ ਵਰਕਰ ਸਾਥੀਆਂ ਨੂੰ ਬੁਲਾਇਆ ਸੀਗਾ ਔਰ ਇਹ ਅਸੀਂ ਫੈਸਲਾ ਲਿਆ ਸੀਗਾ ਕਿ ਅੱਜ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਹੈ ਚੇਤਾਵਨੀ ਦਿੰਦੇ ਆ ਕਿ ਉਹਨਾਂ ਨੇ ਸਾਡੇ ਤੋਂ 10 ਦਿਨਾਂ ਦਾ ਟਾਈਮ ਲਿਆ ਉਹ ਕਹਿੰਦੇ ਆ ਵੀ ਅਸੀਂ 10 ਦਿਨਾਂ ਦੇ ਵਿੱਚ ਸਹੀ ਕਾਰਵਾਈ ਜਿਹੜੀ ਕਰਦੇ ਆਂਗੇ ਅਸੀਂ ਇਸ ਮਸਲੇ ਤੇ ਇਹ ਸਾਡੇ ਸਾਥੀਆਂ ਨੂੰ ਬੁਲਾਇਆ ਸੀਗਾ ਕਿ ਅਗਰ ਸਰਕਾਰ ਅਗਰ ਪ੍ਰਸ਼ਾਸਨ ਸਾਨੂੰ ਸਹੀ ਨਿਆਂ ਨਹੀਂ ਦਿੰਦਾ ਤਾਂ ਅਸੀਂ ਇਸ ਤੋਂ ਬਾਅਦ 20 ਪਿੰਡਾਂ ਦੇ ਨਹੀਂ ਬਲਕਿ ਪੂਰੇ ਜ਼ਿਲ੍ਹਾ सिरसा ਦੇ ਲੋਕਾਂ ਨਾਲ ਸੰਪਰਕ ਕਰਾਂਗੇ ਤੇ ਸਾਡੀਆਂ ਜੋ ਸਮਾਜਿਕ ਜਥੇਬੰਦੀਆਂ ਜਿਸ ਤਰ੍ਹਾਂ ਸਾਡਾ ਇਹ ਜਨਤਾ ਅਧਿਕਾਰ ਮੋਰਚਾ ਹੈ ਇਸੇ ਤਰ੍ਹਾਂ ਸਾਡੀਆਂ ਜ਼ਿਲ੍ਹੇ ਦੇ ਵਿੱਚ ਹੋਰ ਵੀ ਸਮਾਜਿਕ ਜਿਹੜੀਆਂ ਗਠਜੋੜਾਂ ਸਾਡੇ ਬਣੇ ਹੋਏ ਆ ਜਥੇਬੰਦੀਆਂ ਬਣੀਆਂ ਹੋਈਆਂ ਜਿੰਨੇ ਵੀ ਸਾਡੇ ਦਲਿਤ ਸਮਾਜ ਦੇ ਸੰਘਣ ਹੈ ਅਸੀਂ ਸਾਰਿਆਂ ਦੇ ਅੱਗੇ ਅਪੀਲ ਕਰਾਂਗੇ ਔਰ ਸਾਰੇ ਸੰਘਣਾਂ ਨੂੰ ਨਾਲ ਲੈ ਕੇ ਔਰ ਫਿਰ ਅਸੀਂ ਇੱਕ ਵੱਡਾ ਅੰਦੋਲਨ ਸ਼ੁਰੂ ਕਰਾਂਗੇ ਜੇ ਸਾਨੂੰ ਐਸਪੀ ਦੀ ਬਾਹਰ ਦੇ ਅੱਗੇ ਪੱਕਾ ਧਰਨਾ ਲਾਣਾ ਪਵੇ ਜੇ ਸਾਨੂੰ ਕੋਈ ਹੋਰ ਕਿਸੇ ਵਜ੍ਹਾ ਦਾ ਵੀ ਕੁਝ ਵੀ ਕਰਨਾ ਪਵੇ ਉਹ ਸਾਰੇ ਦੀ ਜ਼ਿੰਮੇਵਾਰੀ ਇਥੋਂ ਦੇ ਸ਼ਾਸਨ ਪ੍ਰਸ਼ਾਸਨ ਦੀ ਹੋਵੇਗੀ ਨਾ ਕਿ ਸਾਡੀ ਹੋਵੇਗੀ ਅਸੀਂ ਤਾਂ 3 ਮਹੀਨੇ ਤਾਈਂ ਇਸ ਦਾ ਸਬਰ ਕੀਤਾ ਔਰ ਇੱਕ ਹਫ਼ਤੇ ਦਾ 10 ਦਿਨਾਂ ਦਾ ਹੋਰ ਟਾਈਮ ਦਿੱਤਾ ਮੈਨੂੰ ਤਾਂ ਲੱਗਦਾ ਵੀ 3 ਮਹੀਨੇ ਹੋ ਗਏ ਇਨਸਾਫ ਨਹੀਂ ਮਿਲਿਆ ਹੁਣ 15 ਦਿਨਾਂ ਚ ਕਾਰਵਾਈ ਹੋ ਜੂਗੀ ਲੱਗਦਾ ਤੁਹਾਨੂੰ ਉਹ ਕਹਿੰਦੇ ਆ ਕਿ ਅਸੀਂ ਸਟੈਪ ਵਾਈਜ਼ ਸਟੈਪ ਕਰਦੇ ਆਇਆ ਕਾਰਵਾਈ ਲੇਕਿਨ ਹੁਣ ਤੱਕ ਥੋੜਾ ਜਿਹਾ ਇਕੱਧ ਹੀ ਕੋਈ ਸਾਡੀ ਰਿਪੋਰਟ ਰਹਿੰਦੀ ਐ ਅਸੀਂ ਉਹ ਰਿਪੋਰਟ ਲੈ ਲਈਏ ਲੇਕਿਨ ਉਸ ਦੇ ਬਾਵਜੂਦ ਵੀ ਅਗਰ ਕੋਈ ਸਾਨੂੰ ਨਹੀਂ ਨਿਆ ਮਿਲਦਾ ਤਾਂ ਫਿਰ ਸਾਡੇ ਕੋਲੇ ਹੋਰ ਕੋਈ ਰਸਤਾ ਹੀ ਹੈ ਨਹੀਂ ਸਾਡਾ ਰਸਤਾ ਤਾਂ ਅੰਦੋਲਨ ਦਾ ਹੈ ਅਸੀਂ 바ਵਾ ਸਾਹਿਬ ਡਾਕਟਰ ਨੂੰ ਮੀਟ ਕਰਦੇ ਦਿੱਤੇ ਹੋਏ ਕਾਨੂੰਨ ਦੇ ਮੁਤਾਬਕ ਧਾਰਾ ਸੰਵਿਧਾਨ ਦੀ ਜਿਹੜਾ ਆਰਟੀਕਲ 19 ਐ ਉਹ 19 ਸਾਨੂੰ ਅਧਿਕਾਰ ਦਿੰਦਾ ਹੈ ਕਿ ਜਦੋਂ ਕੋਈ ਸ਼ਾਸਨ ਪ੍ਰਸ਼ਾਸਨ ਨਾ ਸੁਣੇ ਤੁਹਾਡੀ ਕੋਈ ਸਰਕਾਰ ਨਾ ਸੁਣੇ ਤਾਂ ਤੁਹਾਨੂੰ ਧਰਨੇ ਪ੍ਰਦਰਸ਼ਨ ਦੇ ਲਈ ਆਰਟੀਕਲ 19 ਦੇ ਤਹਿਤ ਤੁਸੀਂ ਧਰਨਾ ਦੇ ਸਕਦੇ ਹੋ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ ਤਾਂ ਅਸੀਂ ਆਰਟੀਕਲ 19 ਦੇ ਤਹਿਤ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਧੰਨਵਾਦ ਜੀ ਹਾਂਜੀ